ਸਾਰਾਗੜ੍ਹੀ ਦੇ ਸ਼ਹੀਦਾਂ ਦੇ ਨਾਮ ਤੇ ਬਣਿਆ ਹੋਇਆ ਹੈ। ਜਿਹੜਾ ਉਹ ਗੁਰਦੁਆਰਾ ਸਾਹਿਬ ਹੈ, ਉਹਦਾ ਨਾਮ ਹੀ ਸਾਰਾਗੜ੍ਹੀ ਗੁਰਦੁਆਰਾ ਹੈ। ਉਸ ਗੁਰਦੁਆਰੇ ਵਿੱਚ ਸੁਭਾਵਿਕ ਹੀ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਤੇ ਸੰਤ ਜਵੰਦ ਸਿੰਘ ਜੀ, ਰਾਜਾ ਸਾਂਸੀ ਵਾਲੇ ਇਹ ਦੋ ਮਹਾਂਪੁਰਸ਼ ਸੁਭਾਵਿਕ ਉੱਥੇ ਇਕੱਠੇ ਹੋ ਜਾਂਦੇ ਆ।
ਜੀ,
ਤੇ ਜਦੋਂ ਮਹਾਂਪੁਰਸ਼ ਇਕੱਠੇ ਹੁੰਦੇ ਆ ਨਾ, ਕੁਦਰਤੀ ਗੱਲ ਹੈ, ਉਦੋਂ ਆਪਸ ਵਿੱਚ ਉਹ ਰੱਬੀ ਗੱਲਾਂ ਕਰਦੇ ਆ, ਰੱਬ ਦੇ ਸੰਬੰਧ ਵਿੱਚ ਵਿਚਾਰਾਂ ਕਰਦੇ ਆ। ਦੁਨਿਆਵੀ ਬੰਦਾ ਤਾਂ ਦੁਨੀਆਦਾਰੀ ਦੀਆਂ ਸੰਸਾਰੀ ਗੱਲਾਂ ਕਰਦਾ ਹੈ। ਹੁਣ ਆਪਾਂ ਭਗਤ ਨਾਮਦੇਵ ਜੀ ਦੇ ਜੀਵਨ ਚੋਂ ਪੜ੍ਹਦੇ ਹਾਂ ਕਿ ਭਗਤ ਤਰਲੋਚਨ ਜੀ ਉਹਨਾਂ ਦੇ ਕੋਲ ਰੋਜ਼ ਆਇਆ ਕਰਦੇ ਸੀ ਦਰਸ਼ਨ ਦੇਖਣ ਕਾਰਨੇ ਭਲਕੇ ਉੱਠ ਤਰਲੋਚਨ ਆਵੇ, ਭਗਤ ਕਰਨ ਮਿਲ ਦੋਏ ਜਣੇ, ਨਾਮਦੇਉ ਹਰ ਚਲਤ ਸੁਣਾਵੇ।
ਜੀ।
ਜਦੋਂ ਰੱਬ ਦੇ ਕੌਤਕ ਨਾਮਦੇਵ ਜੀ ਸੁਣਾ ਰਹੇ ਆ, ਅੱਗੋਂ ਭਗਤ ਤਰਲੋਚਨ ਜੀ ਕਹਿੰਦੇ, ਮੇਰੀ ਵੀ ਕਰ ਬੇਨਤੀ, ਦਰਸ਼ਨ ਦੇਖਾਂ ਜੇ ਤਿਸ ਭਾਵੈ। ਵੀ ਮੇਰੀ ਵੀ ਰੱਬ ਕੋਲੇ ਫਰਿਆਦ ਕਰਦੇ ਹੋ, ਬੇਨਤੀ ਕਰਦੇ ਹੋ ਵੀ ਦਰਸ਼ਨ ਤੁਹਾਨੂੰ ਦਿੰਦੇ ਆ, ਮੈਨੂੰ ਵੀ ਦਰਸ਼ਨ ਦੇ ਦੇਣ। ਨਾਮਦੇਵ ਜੀ ਨੇ ਉਹ ਬੇਨਤੀ ਕੀਤੀ ਤੇ ਅੱਗੋਂ ਭਗਵਾਨ ਕਹਿਣ ਲੱਗੇ ਵੀ ਮੈਂ ਤੇ ਜੇ ਕਿਸੇ ਨੂੰ ਦਰਸ਼ਨ ਦਿੰਨਾ ਨਾ, ਤੇ ਤੁੱਠ ਕੇ ਦਿੰਨਾ। ਕਹਿੰਦੇ, ਹੱਥ ਨਾ ਆਵੇ ਭੇਟ ਸੋ, ਤੁਸ ਤਰਲੋਚਨ ਮੈਂ ਮੋਹਿ ਲਾਵੈ। ਕਹਿੰਦੇ ਜਦੋਂ ਮੈਂ ਤੁੱਠ ਪਿਆ ਨਾ, ਉਦੋਂ ਹੀ ਮੈਂ ਤਰਲੋਚਨ ਨੂੰ ਆਪਣੇ ਗਲ ਨਾਲ ਲਾ ਲੈਣਾ। ਸਾਡੀ ਕਹਿਣ ਤੋਂ ਭਾਵ ਕਿ ਇਸੇ ਤਰ੍ਹਾਂ ਸੰਤ ਜਵੰਦ ਸਿੰਘ ਤੇ ਬਾਬਾ ਨੰਦ ਸਿੰਘ ਜੀ ਮਹਾਰਾਜ, ਉਹ ਦੋਨੋਂ ਇਕੱਠੇ ਐ ਤੇ ਫਿਰ ਰੱਬ ਦੀਆਂ ਗੱਲਾਂ ਕਰਦਿਆਂ ਇੱਕ ਦਿਨ ਮਨ ਵਿੱਚ ਖਿਆਲ ਆਇਆ ਮਹਾਂਪੁਰਸ਼ਾਂ ਦੇ ਕਿ ਆਪਾਂ ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਆਪਾਂ ਰੋਜ਼ ਥਾਲ ਪਰੋਸ ਕੇ ਰੱਖਦੇ ਹਾਂ ਪ੍ਰਸ਼ਾਦੇ ਦਾ ਤੇ ਆਪਾਂ ਕਹਿੰਦੇ ਹਾਂ, ਮਹਾਰਾਜ ਪ੍ਰਸ਼ਾਦਾ ਛਕੋ, ਭੋਗ ਲਾਓ।
ਜੀ। ਭੋਗ ਲਾਓ। ਹਾਂ।
ਪਰ ਕਿਤੇ ਆਪਾਂ ਪ੍ਰਤੱਖ ਪ੍ਰਸ਼ਾਦਾ ਛਕਦਿਆਂ ਤੇ ਗੁਰੂ ਸਾਹਿਬ ਜੀ ਨੂੰ ਨਹੀਂ ਦੇਖਿਆ। ਅਸੀਂ ਲੱਖ ਕਹੀ ਜਾਈਏ ਵੀ ਅਸੀਂ ਸ਼ਬਦ ਨਾਲ ਜੁੜੇ ਹੋਏ ਹਾਂ, ਫਿਰ ਵੀ ਸਾਡੀ ਕਿਤੇ ਨਾ ਕਿਤੇ ਸਰੀਰ ਜਿਹੜਾ ਨਾ, ਸਰੀਰ ਦੇ ਨਾਲ ਵਾਕਫੀਅਤ ਜਿਹੜੀ ਹੈ ਉਹ ਜ਼ਿਆਦਾ ਹੈ। ਹੁਣ ਆਪ ਜੀ, ਮੈਂ ਇਹਦੀ ਐਗਜ਼ਾਮਪਲ ਤੁਹਾਨੂੰ ਦਿੰਦਾ ਕਿ ਹੁਣ ਕਿਤੇ ਦੋ ਕਿਤੇ ਗੁਰਮੁਖ ਪਿਆਰੇ, ਕਿਤੇ ਕੋਈ ਪਾਠੀ ਸਿੰਘ ਜਾਂ ਕੋਈ ਗ੍ਰੰਥੀ ਸਿੰਘ, ਕੋਈ ਰਾਗੀ ਸਿੰਘ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜੇ ਹੋਣ ਜਾਂ ਕੋਈ ਇੱਕ ਹਜ਼ੂਰੀ 'ਚ ਬੈਠਾ ਹੋਏ, ਤੇ ਕਈ ਵਾਰ ਉਹ ਆਪਸ ਵਿੱਚ ਗੱਲਾਂ ਬਾਤਾਂ ਵੀ ਕਰੀ ਜਾਂਦੇ ਹੁੰਦੇ ਆ। ਤੇ ਜੇ ਕਿਤੇ ਕੋਈ ਬੰਦਾ ਇੱਕਦਮ ਉੱਤੋਂ ਆ ਜਾਏ, ਸ਼ਾਂਤ ਹੋ ਜਾਂਦੇ ਆ ਨਾ, ਚੁੱਪ ਕਰ ਜਾਂਦੇ ਆ।
ਸਹੀ ਗੱਲ ਹੈ।
ਭਲਾ ਸੋਚਣ ਵਾਲੀ ਗੱਲ ਹੈ ਵੀ ਪਹਿਲਾਂ ਤੇ ਗੱਲਾਂ ਕਰੀ ਜਾ ਰਹੇ ਸੀ, ਉਦੋਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੈਠੇ ਸੀ, ਤੇ ਹੁਣ ਕੋਈ ਬੰਦਾ ਆ ਗਿਆ ਕੋਲੇ। ਇਹਦਾ ਮਤਲਬ ਸਾਡਾ, ਅਸੀਂ ਲੱਖ ਕਹੀਏ ਵੀ ਅਸੀਂ ਸ਼ਬਦ ਨਾਲ ਜੁੜੇ ਹਾਂ, ਪਰ ਸਰੀਰ ਤੋਂ ਬਿਨਾਂ ਸਾਨੂੰ ਅਹਿਸਾਸ ਨਹੀਂ ਹੁੰਦਾ ਕਿ ਅਸੀਂ ਕਿਸੇ ਗੁਰੂ ਦੇ ਜਾਂ ਰੱਬ ਦੇ ਦਰਸ਼ਨ ਕਰ ਰਹੇ ਹਾਂ। ਜਦੋਂ ਸਰੀਰਕ ਰੂਪ ਵਿੱਚ ਆਉਂਦਾ ਉਦੋਂ ਹੀ ਅਹਿਸਾਸ ਹੁੰਦਾ, ਇਹ ਅਹਿਸਾਸ ਉਦਾਂ ਨਹੀਂ ਹੁੰਦਾ।
ਬਿਲਕੁਲ।
ਸੋ ਇਸ ਤਰ੍ਹਾਂ ਦੋਨਾਂ ਮਹਾਂਪੁਰਸ਼ਾਂ ਦੇ ਮਨ 'ਚ ਆਇਆ ਵੀ ਆਪਾਂ ਕਿਤੇ ਪ੍ਰਤੱਖ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰੀਏ। ਤੇ ਬਾਬਾ ਜੀ ਕਹਿੰਦੇ ਆਪਾਂ ਗੁਰੂ ਸਾਹਿਬ ਕੋਲੇ ਬੇਨਤੀ ਕਰਦੇ ਹਾਂ। ਫਿਰ ਦੋਨਾਂ ਦਾ ਖਿਆਲ ਜਿਹੜਾ ਸੀ ਉਹ ਪਰਪੱਕ ਵੀ ਚਲੋ ਆਪਾਂ ਹੁਣ ਦਰਸ਼ਨ ਕਰਨੇ ਹੀ ਹੈ।
ਜੀ
ਫਿਰ ਮਹਾਂਪੁਰਸ਼ਾਂ ਨੇ ਸੋਚ ਲਿਆ ਵੀ ਆਪਾਂ ਨਾ ਗੁਰੂ ਸਾਹਿਬ ਕੋਲੇ ਬੇਨਤੀ ਕਰਾਂਗੇ ਵੀ ਸੱਚੇ ਪਾਤਸ਼ਾਹ, ਜਦੋਂ ਤੱਕ ਤੁਸੀਂ ਨਹੀਂ ਨਾ ਪ੍ਰਸ਼ਾਦਾ ਛਕਦੇ ਉਦੋਂ ਤੱਕ ਅਸੀਂ ਵੀ ਮੂੰਹ 'ਚ ਨਹੀਂ ਕੁਝ ਪਾਉਣਾ।
ਵਾਹ।
ਭਗਤ ਧੰਨਾ ਜੀ ਵਾਂਗੂ, ਹਾਂ ਵੀ ਮੂੰਹ ਨਾ ਜੁਠਾਲਸਾਂ, ਤੂੰ ਰੁੱਠਾ ਮੈਂ ਕਿਉਂ ਨਾ ਸਿਖਾਵੇ। ਕਹਿੰਦੇ ਮੈਂ ਵੀ ਮੂੰਹ ਨਹੀਂ ਜੂਠਾ ਕਰਨਾ, ਤੂੰ ਮੇਰੇ ਨਾਲ ਕਹਿੰਦੇ ਰੁੱਸਿਆ ਹੋਇਆ, ਮੈਨੂੰ ਨਹੀਂ ਕੁਝ ਸਿਖਾਉਂਦਾ, ਮੈਨੂੰ ਨਹੀਂ ਕੁਝ ਚੰਗਾ ਲੱਗਦਾ। ਤੇ ਮਹਾਂਪੁਰਸ਼ ਕਹਿੰਦੇ ਵੀ ਆਪਾਂ ਦਰਸ਼ਨ ਕਰਕੇ ਗੁਰੂ ਨਾਨਕ ਸਾਹਿਬ ਦੇ ਉਦੋਂ ਬਾਅਦ ਹੀ ਕੁਝ ਛਕਾਂਗੇ, ਹੁਣ ਫਿਰ ਮੂੰਹ 'ਚ ਨਹੀਂ ਪਾਉਣਾ ਕੁਝ।
ਤਹਈਆ ਕਰ ਲਿਆ,
ਤਹਈਆ ਕਰ ਲਿਆ। ਥਾਲ ਪਰੋਸ ਕੇ ਸਵੇਰ ਵੇਲੇ ਰੱਖ ਦਿੰਦੇ ਆ ਤੇ ਖੜ ਕੇ ਬਸ ਅਰਦਾਸਾਂ ਕਰੀ ਜਾਂਦੇ ਆ।
ਜੀ, ਅੱਛਾ।
ਬੈਠ ਵੀ ਜਾਂਦੇ ਆ, ਬੈਠ ਕੇ ਅਰਦਾਸਾਂ ਕਰਦੇ ਆ।
ਹਾਂ,
ਫਿਰ ਜਦੋਂ ਦੁਪਹਿਰ ਦਾ ਟਾਈਮ ਹੁੰਦਾ ਤੇ ਉਦੋਂ ਉਹ ਥਾਲ ਚੇਂਜ ਕਰ ਦਿੰਦੇ ਆ।
ਅੱਛਾ।
ਥਾਲ ਉਹ ਚੱਕ ਕੇ ਲੈ ਜਾਂਦੇ ਆ, ਫਿਰ ਦੁਬਾਰਾ ਪ੍ਰਸ਼ਾਦਾ ਹੋਰ ਤਿਆਰ ਕਰਕੇ ਨਾ ਫਿਰ ਸੱਜਰਾ ਥਾਲ ਫੇਰ ਲਿਆ ਕੇ ਪਰੋਸ ਕੇ ਰੱਖ ਦਿੰਦੇ ਆ ਤੇ ਫਿਰ ਬੇਨਤੀ ਕਰਦੇ ਆ। ਇਸੇ ਤਰ੍ਹਾਂ ਸ਼ਾਮ ਦੇ ਟਾਈਮ, ਭਾਵ ਜਿਵੇਂ ਆਪਾਂ ਸ਼ਾਮ ਨੂੰ ਪ੍ਰਸ਼ਾਦਾ ਛਕਦੇ ਆ, ਉਹ ਫੇਰ ਥਾਲ ਤਿਆਰ ਕਰਕੇ ਲੈ ਕੇ ਆਉਂਦੇ ਆ ਤੇ ਫੇਰ ਸੱਜਰਾ ਰੱਖਦੇ ਆ। ਜਾਣੀ ਜਦੋਂ ਬੇਹਾ ਹੋ ਜਾਂਦਾ ਹੈ ਉਦੋਂ ਚੱਕ ਲੈਂਦੇ ਆ, ਤਾਜ਼ਾ ਲੈ ਕੇ ਆਉਂਦੇ।
ਚੱਕ ਲੈਂਦੇ ਆ, ਫੇਰ ਤਾਜ਼ਾ ਲੈ ਕੇ ਆਉਂਦੇ,
ਇਸ ਤਰ੍ਹਾਂ 6 ਦਿਨ ਬਤੀਤ ਹੋ ਗਏ।
ਅੱਛਾ ਜੀ।
ਤੇ ਦਿਨ ਆ ਗਿਆ ਸੱਤਵਾਂ। ਸੰਤ ਜਵੰਦ ਸਿੰਘ ਜੀ ਅਰਦਾਸ ਕਰਦਿਆਂ ਵੇਲੇ ਤੇ ਡਿੱਗਣ ਲੱਗੇ।
ਭੁੱਖਣ ਭਾਣੇ ਉਹਨਾਂ ਨੇ ਆਪ ਵੀ ਕੁਝ ਨਹੀਂ
ਛਕਿਆ ਤੇ ਕਾਰਨ ਵੀ ਸਰੀਰ ਕਮਜ਼ੋਰ ਹੋ ਗਿਆ। ਤੇ ਖੜੇ ਖੜੇ ਤੇ ਡਿੱਗਣ ਲੱਗੇ ਜਦੋਂ, ਤੇ ਬਾਬਾ ਜੀ ਨੇ ਹੱਥ ਨਾਲ ਫੜਿਆ ਤੇ ਰੋਕਿਆ, ਕਹਿਣ ਲੱਗੇ ਮਹਾਂਪੁਰਸ਼ੋ ਹੌਸਲਾ ਕਰੋ, ਹੁਣ ਹੌਸਲਾ ਨਾ ਛੱਡੋ। ਕਹਿੰਦੇ ਤੁਸੀਂ ਕੀਰਤਨ ਕਰ ਲੈਨੇ ਆ ਤੇ ਵਾਜਾ ਲਿਆ ਕੇ ਨਾ ਕੀਰਤਨ ਕਰੋ। ਵੀ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਤੇ ਰੀਝਦੇ ਆ।
ਹਾਂ।
ਆਪ ਜੀ ਨੂੰ ਪਤਾ ਹੈ ਕਿ ਜਦੋਂ ਦੂਸਰੇ ਪਾਤਸ਼ਾਹ ਜੀ ਗੁਪਤ ਹੋ ਗਏ ਸੀ ਨਾ ਖਡੂਰ ਸਾਹਿਬ ਆ ਕੇ, ਇੱਕ ਤੇ ਗੁਰੂ ਸਾਹਿਬਾਂ ਦੇ ਵਿਛੋੜੇ ਦਾ ਦਰਦ, ਜੀ ਨਹੀਂ ਸੀ ਕਰਦਾ ਵੀ ਕਿਸੇ ਨੂੰ ਮਿਲੀਏ, ਮਤਲਬ ਮਨ ਗੁਰੂ ਨਾਨਕ ਦੇ ਚਰਨਾਂ 'ਚ ਲੱਗਿਆ ਹੋਇਆ ਸੀ। ਹੁਣ ਉਹਨਾਂ ਨੇ ਕਹਿਤਾ ਸੀ ਵੀ ਤੁਸੀਂ ਖਡੂਰ ਚਲੇ ਜਾਓ। ਅਖੀਰ ਮਾਤਾ ਜਿਹੜੇ ਸਭਰਾਈ ਜੀ ਸਨ, ਜਿਹੜੇ ਗੁਰੂ ਅੰਗਦ ਦੇਵ ਜੀ ਦੇ ਧਰਮ ਦੇ ਭੂਆ ਜੀ ਬਣੇ ਹੋਏ ਸਨ, ਉਹ ਲੰਬੀ ਚੌੜੀ ਗਾਥਾ ਹੈ ਉਹਨਾਂ ਦੇ ਕੋਲੇ ਸਨ ਤੇ ਉਹਨਾਂ ਨੂੰ ਹੁਕਮ ਕੀਤਾ ਸੀ ਵੀ ਸਾਡੇ ਬਾਰੇ ਕਿਸੇ ਨੂੰ ਦੱਸਣਾ ਨਹੀਂ।
ਜੀ,
ਤੇ ਉਹ ਕਹਿੰਦੇ ਜੀ ਸਤ ਬਚਨ।
ਅਖੀਰ ਫਿਰ ਬਾਬਾ ਬੁੱਢਾ ਜੀ ਕੋਲੇ ਸੰਗਤ ਗਈ, ਵਿਆਕੁਲ ਜਦੋਂ ਹੋ ਗਈ ਸੰਗਤ ਵੀ ਪਤਾ ਨਹੀਂ ਗੁਰੂ ਸਾਹਿਬ ਕਿੱਥੇ ਹੈ।
ਹੂੰ
ਤੇ ਬਾਬਾ ਬੁੱਢਾ ਜੀ, ਭਾਈ ਸਧਾਰਨ ਜੀ, ਭਾਈ ਭਗੀਰਥ ਜੀ, ਇਸ ਤਰ੍ਹਾਂ ਕਾਫੀ ਸਾਰੇ ਸਿੱਖ ਸੰਗਤ ਇਕੱਠੀ ਹੋਈ। ਤੇ ਬਾਬਾ ਬੁੱਢਾ ਜੀ ਕਹਿੰਦੇ, ਉਹਨਾਂ ਨੇ ਵੀ ਆਏਂ ਨਹੀਂ ਕਿਹਾ ਵੀ ਸਾਨੂੰ ਪਤਾ ਹੈ।
ਹੂੰ।
ਉਹਨਾਂ ਨੂੰ ਇਸ ਕਰਕੇ ਸੰਗਤ ਨੇ ਬੇਨਤੀ ਕੀਤੀ ਸੀ ਵੀ ਤੁਹਾਨੂੰ ਤੇ ਬਚਨ ਕੀਤਾ ਵੀ ਪੁਰਖਾ ਤੇਥੋਂ ਓਹਲੇ ਨਾ ਹੋਸਾਂ, ਹਾਂਜੀ, ਤੇ ਤੁਹਾਡੇ ਤਾਂ ਇਹਦਾ ਮਤਲਬ ਅੰਗ ਸੰਗ ਹੈ, ਤੁਹਾਨੂੰ ਪਤਾ ਹੈ ਗੁਰੂ ਸਾਹਿਬ ਕਿੱਥੇ ਹੈ।
ਤੇਥੋਂ ਓਹਲੇ ਕਦੇ ਨਾ ਹੋਸਾਂ। ਹਾਂ, ਬਿਲਕੁਲ। ਹਾਂ ਹਾਂ
ਪਰ ਉਹਨਾਂ ਨੇ ਵੀ ਆਏਂ ਨਹੀਂ ਕਿਹਾ ਵੀ ਹਾਂ ਮੈਨੂੰ ਪਤਾ ਹੈ।
ਹਾਂ।
ਜਿਹੜਾ ਗੁਰੂ ਘਰ ਵਿੱਚ ਦਮ ਮਾਰਨਾ ਹੈ ਨਾ, ਇਹਨੂੰ ਦਮ ਮਾਰਨਾ ਕਹਿੰਦੇ ਆ, ਵੀ ਛਾਤੀ ਤੇ ਹੱਥ ਮਾਰ ਕੇ ਕਹਿਣਾ ਵੀ ਹਾਂ ਮੈਨੂੰ ਪਤਾ ਹੈ।
ਹੂੰ ਹੂੰ
ਇੱਥੇ ਉਹ ਗੁਰੂ ਨੂੰ ਪ੍ਰਵਾਨ ਨਹੀਂ ਹੈ।
ਹੂੰ
ਇਸ ਕਰਕੇ ਬਾਬਾ ਬੁੱਢਾ ਜੀ ਕਹਿੰਦੇ ਆਪਾਂ ਨਾ ਨਾਲ ਕੀਰਤਨੀਏ ਗੁਰੂ ਕੇ ਲੈ ਲਓ, ਤੇ ਗੁਰੂ ਸਾਹਿਬ ਨਾ ਕੀਰਤਨ ਤੇ ਖੁਸ਼ ਹੁੰਦੇ ਆ, ਤੇ ਕੀਰਤਨ ਸੁਣ ਕੇ ਆਪੇ ਜਿੱਥੇ ਹੋਏ ਤੇ ਆਪਾਂ ਨੂੰ ਮਿਲ ਪੈਣਗੇ।
ਹੂੰ। ਆ ਜਾਣਗੇ, ਹਾਂ।
ਆਪਾਂ ਕਹਿੰਦੇ ਐਂ ਕਰਦੇ ਆ, ਆਪਾਂ ਖਡੂਰ ਚੱਲਦੇ ਆ।
ਹੂੰ
ਪਤਾ ਉਹਨਾਂ ਨੂੰ ਸੀਗਾ, ਖਡੂਰ ਸਾਹਿਬ ਆ ਗਏ, ਮਾਤਾ ਸਭਰਾਈ ਦੇ ਘਰੇ ਵੀ ਆ ਗਏ।
ਹੂੰ। ਅੱਛਾ, ਬਾਬਾ ਬੁੱਢਾ ਜੀ ਲੈ ਆਏ।
ਹਾਂਜੀ, ਬਾਬਾ ਬੁੱਢਾ ਹੀ ਲਿਆ। ਮਾਤਾ ਜੀ ਨੂੰ ਕਹਿੰਦੇ, ਮਾਤਾ ਜੀ ਗੁਰੂ ਸਾਹਿਬ, ਮਾਤਾ ਜੀ ਕਹਿੰਦੇ ਵੀ ਮੈਨੂੰ ਗੁਰੂ ਸਾਹਿਬਾਂ ਦਾ ਕੀ ਪਤਾ। ਤੇ ਬਾਬਾ ਬੁੱਢਾ ਜੀ ਹੱਸ ਪਏ। ਬਾਬਾ ਬੁੱਢਾ ਜੀ ਕਹਿੰਦੇ ਕੋਈ ਨਹੀਂ ਮਾਤਾ ਜੀ, ਤੁਸੀਂ ਆਪਣਾ ਗੁਰੂ ਦੇ ਹੁਕਮ ਵਿੱਚ ਰਹੋ। ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੂੰ ਹੁਕਮ ਕੀਤਾ ਹੋਇਆ ਹੈ।
ਹਾਂ, ਜਾਣੀ ਜਾਣ ਸੀਗੇ, ਬ੍ਰਹਮ ਗਿਆਨੀ ਸੀ ਉਹ ਵੀ।
ਹਾਂ, ਵੀ ਬਾਬਾ ਜੀ ਕਹਿੰਦੇ ਕੋਈ ਨਹੀਂ ਮਾਤਾ ਜੀ, ਤੁਸੀਂ ਆਪਣਾ ਗੁਰੂ ਕਾ ਹੁਕਮ ਮੰਨੋ, ਪਰ ਸਾਨੂੰ ਘਰ ਵਿੱਚ ਬੈਠ ਕੇ ਕੀਰਤਨ ਕਰਨ ਦੀ ਇਜਾਜ਼ਤ ਹੈਗੀ ਹੈ?
ਹਾਂ। ਹੂੰ
ਤੇ ਮਾਤਾ ਜੀ ਕਹਿਣ ਲੱਗੇ ਜੀ ਮੈਂ ਗੁਰੂ ਨਾਨਕ ਦੇ ਘਰ ਦੀ ਸੰਗਤ ਆਈ ਹੋਵੇ ਤੇ ਮੈਂ ਉਹਨੂੰ ਭਲਾ ਕੀਰਤਨ ਕਰਨ ਤੋਂ ਕਿਵੇਂ ਰੋਕ ਸਕਦੀ ਹਾਂ?
ਹੂੰ
ਤੇ ਫਿਰ ਉਹ ਦਰੀ, ਉਹਨੇ ਜੋ ਕੋਈ ਚਾਦਰ ਕੱਪੜਾ ਵਗੈਰਾ ਵਿਛਾਤਾ, ਤੇ ਉੱਥੇ ਮੂਹਰੇ ਸੱਤਾ ਤੇ ਬਲਵੰਡ ਜੀ ਉਹ ਬਿਠਾ ਲਏ।
ਹੂੰ। ਹਾਂ, ਬਿਠਾ ਦੇ।
ਤੇ ਬਸ ਫਿਰ ਉੱਥੇ ਕੀਰਤਨ ਜਦੋਂ ਕੀਤਾ ਤੇ ਕਹਿੰਦੇ ਬਸ ਪਹਿਲਾ ਹੀ ਸ਼ਬਦ ਹਜੇ ਪੜ੍ਹਿਆ ਸੀ, ਸੰਪੂਰਨ ਨਹੀਂ ਸੀ ਹੋਇਆ ਸ਼ਬਦ, ਤੇ ਗੁਰੂ ਅੰਗਦ ਦੇਵ ਜੀ ਦੇ ਕਮਰੇ ਦਾ ਦਰਵਾਜ਼ਾ ਖੁੱਲਿਆ ਤੇ ਗੁਰੂ ਸਾਹਿਬ ਸਾਹਮਣੇ ਆ ਗਏ।
ਹਾਂ ਹਾਂ, ਆਉਣਾ ਪਿਆ।
ਸੰਗਤ ਉੱਠ ਕੇ ਖੜੀ ਹੋ ਗਈ ਤੇ ਬਾਬਾ ਬੁੱਢਾ ਜੀ ਨੂੰ ਗੁਰੂ ਸਾਹਿਬ ਜੀ ਮੁਸਕਰਾਓ ਹੱਸਦੇ ਆਉਂਦੇ ਆ।
ਹਾਂ।
ਤੇ ਗੁਰੂ ਸਾਹਿਬ ਕਹਿੰਦੇ ਬਾਬਾ ਜੀ ਗੁਰੂ ਨੂੰ ਲੱਭਣ ਦਾ ਭਲਾ ਢੰਗ ਸੋਚਿਆ, ਵੀ ਗੁਰੂ ਨੂੰ ਲੱਭਣ ਦਾ ਬੜਾ ਭਲਾ ਤਰੀਕਾ ਸੋਚਿਆ।
ਸਹੀ ਹੈ। ਸਹੀ ਹੈ, ਸਹੀ ਹੈ।
ਸੋ ਕੀਰਤਨ ਹੈ ਜਿਹੜਾ ਗੁਰੂ ਨੂੰ ਪ੍ਰਗਟ ਕਰਦਾ।
ਹਾਂ।
ਤੇ ਇੱਥੇ ਬਾਬਾ ਜੀ ਕਹਿੰਦੇ ਕਿ ਸੰਤ ਜੀ ਕੀਰਤਨ ਕਰੋ।
ਹੂੰ
ਤੇ ਬਾਬਾ ਜਵੰਦ ਸਿੰਘ ਜੀ ਕੀਰਤਨ ਕਰਨ ਲੱਗ ਗਏ ਤੇ ਵਿਰਾਗਮਈ ਬਾਣੀ ਦੇ ਸ਼ਬਦ ਪੜ੍ਹਿਆ।
ਹੂੰ। ਜੀ।
ਬਸ ਕਹਿੰਦੇ ਉਹ ਕੀਰਤਨ ਕਰ ਰਹੇ ਸਨ ਜਦੋਂ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚੋਂ ਅਥਾਹ ਪ੍ਰਕਾਸ਼ ਹੋਇਆ।
ਹੂੰ। ਜੀ।
ਇੰਨਾ ਪ੍ਰਕਾਸ਼ ਵੀ ਉਹ ਸਾਰਾ ਕਮਰਾ ਜਿਹੜਾ ਸੀ ਨਾ ਪ੍ਰਕਾਸ਼ ਨਾਲ ਭਰ ਗਿਆ।
ਭਰ ਗਿਆ।
ਬਸ ਜਦੋਂ ਉਹ ਪ੍ਰਕਾਸ਼ ਦੇ ਵਿੱਚ ਇੱਕਦਮ ਦੇਖਿਆ ਨਹੀਂ ਜਾਂਦਾ, ਜਾਣੀ ਅੱਖਾਂ ਚੁੰਧਿਆਈਆਂ ਗਈਆਂ।
ਹੂੰ
ਤੇ ਜਦੋਂ ਫਿਰ ਦੁਬਾਰਾ ਮਤਲਬ ਉਹ ਪ੍ਰਕਾਸ਼ ਜਿਹੜਾ ਥੋੜਾ ਮੱਧਮ ਪੈਂਦਾ ਤੇ ਫਿਰ ਸਾਹਮਣੇ ਗੁਰੂ ਨਾਨਕ ਸਾਹਿਬ ਜੀ ਖੜੇ ਆ।
ਹੂੰ
ਤੇ ਗੁਰੂ ਸਾਹਿਬ ਜੀ ਆ ਕੇ ਉੱਥੇ ਸਾਹਮਣੇ ਜਿੱਥੇ ਉੱਪਰ ਥੜਾ ਹੈਗਾ ਤੇ ਉੱਥੇ ਬੈਠੇ ਆ।
ਹੂੰ
ਤੇ ਕਹਿੰਦੇ, ਮਹਾਂਪੁਰਸ਼ੋ, ਦੱਸੋ ਕਾਹਦੇ ਵਾਸਤੇ ਯਾਦ ਕੀਤਾ,
ਹਾਂ
ਦੱਸੋ ਕੀ ਚਾਹੀਦਾ? ਕਹਿੰਦੇ, ਮਹਾਰਾਜ, ਸਾਰਿਆਂ ਤੋਂ ਪਹਿਲਾਂ ਬੇਨਤੀ ਹੈ ਵੀ ਪ੍ਰਸ਼ਾਦਾ ਛਕੋ।
ਹਾਂ, 6 ਦਿਨ ਹੋ ਗਏ ਅਸੀਂ ਲਈ ਫਿਰੀ ਜਾਂਦੇ ਹਾਂ।
ਹਾਂ, ਤੇ ਸੋ ਗੁਰੂ ਸਾਹਿਬਾਂ ਨੇ ਪਹਿਲਾਂ ਪ੍ਰਸ਼ਾਦਾ ਛਕਿਆ।
ਹਾਂ। ਹੂੰ।
ਕਹਿਣ ਲੱਗੇ, ਤੁਹਾਡੀ ਇਹ ਮੰਗ ਵੀ ਪੂਰੀ।
ਅੱਛਾ, ਕੱਲਾ ਪ੍ਰਗਟ ਨਹੀਂ ਕੀਤਾ, ਪ੍ਰਸ਼ਾਦਾ ਵੀ ਛਕਾਇਆ।
ਪ੍ਰਸ਼ਾਦਾ ਛਕਿਆ।
ਹਾਂ ਹਾਂ।
ਛਕਿਆ। ਛਕਣ ਤੋਂ ਉਪਰੰਤ ਫਿਰ ਗੁਰੂ ਸਾਹਿਬ ਪੁੱਛਦੇ ਵੀ ਹੁਣ ਦੱਸੋ ਕੀ ਚਾਹੀਦਾ।
ਹੂੰ
ਪਹਿਲਾਂ ਸੰਤ ਜਵੰਦ ਸਿੰਘ ਜੀ ਨੂੰ ਪੁੱਛਿਆ ਤੇ ਉਹ ਸੰਤ ਜਵੰਦ ਸਿੰਘ ਜੀ ਕਹਿੰਦੇ, ਮਹਾਰਾਜ, ਜਿਵੇਂ ਮੈਂ ਹੁਣ ਕੀਰਤਨ ਕਰਦਿਆਂ ਤੁਹਾਡਾ ਦਰਸ਼ਨ ਕਰ ਰਿਹਾ ਸੀ, ਇਵੇਂ ਜਦੋਂ ਵੀ ਮੈਂ ਕੀਰਤਨ ਕਰਾਂ ਤੇ ਮੈਨੂੰ ਤੁਹਾਡੇ ਦਰਸ਼ਨ ਹੋਣ।
ਹੂੰ ਹੂੰ ਹੂੰ
ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਇਸੇ ਤਰ੍ਹਾਂ ਹੀ ਹੋਏਗਾ।
ਹੂੰ
ਕਹਿੰਦੇ, ਤੈਨੂੰ ਨਹੀਂ, ਸੰਗਤਾਂ ਨੂੰ ਵੀ ਦਰਸ਼ਨ ਹੋਣਗੇ ਜੀ ਜਿਨ੍ਹਾਂ ਨੂੰ ਤੂੰ ਕੀਰਤਨ ਸੁਣਾਏਗਾ।
ਹੂੰ, ਜਿਹੜੇ ਤੇਰੀ ਬੋਲ ਚ ਕੀਰਤਨ ਸੁਣਨਗੇ।
ਹਾਂ, ਤੇ ਉਦੋਂ ਬਾਅਦ ਬਾਬਾ ਨੰਦ ਸਿੰਘ ਜੀ ਨੂੰ ਪੁੱਛਦੇ ਆ ਤੇ ਬਾਬਾ ਜੀ ਕਹਿੰਦੇ, ਜੀ ਮੈਂ ਅਣਜਾਣ ਹਾਂ, ਮੈਂ ਅਲਪੱਗ ਹਾਂ, ਮੇਰੀ ਬੁੱਧੀ ਐਡੀ ਹੈ ਨਹੀਂ, ਮੈਨੂੰ ਮੰਗਣਾ ਹੀ ਨਹੀਂ ਆਉਂਦਾ ਵੀ ਕੀ ਮੰਗਾਂ ਤੁਹਾਡੇ ਤੋਂ।
ਹਾਂ। ਹੂੰ ਹੂੰ ਹੂੰ
ਦੂਜੀ ਵਾਰ ਬਚਨ ਕੀਤਾ, ਕਹਿਣ ਲੱਗੇ, ਮਹਾਰਾਜ, ਮੇਰੀ ਮੱਤ ਛੋਟੀ ਹੈ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ।
ਹੂੰ। ਮੇਰੀ ਮੱਥੋੜੀ ਰਾਮ।
ਤੇ ਤੀਜੀ ਵਾਰ ਗੁਰੂ ਨਾਨਕ ਸਾਹਿਬ ਕਹਿੰਦੇ ਵੀ ਪੁਰਖਾ, ਹੁਣ ਤੀਜਾ ਬਚਨ ਹੈ।
ਹੂੰ
ਫਿਰ ਬਾਬਾ ਜੀ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਜੇ ਤੁੱਠੇ ਹੋ ਤੇ ਮੈਨੂੰ ਆਪਣਾ ਬਣਾ ਲਓ, ਤੇ ਸੰਸਾਰ ਵਿੱਚ ਇੱਕ ਸੂਈ ਦੇ ਨੱਕੇ ਜਿੰਨੀ ਚੀਜ਼ ਤੇ ਵੀ ਮੇਰੀ ਮਿਹਰ ਨਾ ਹੋਵੇ।
ਹੂੰ
ਤੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਤੂੰ ਕਹਿੰਦਾ ਤੇ ਸੀ ਵੀ ਮੈਨੂੰ ਮੰਗਣਾ ਨਹੀਂ ਆਉਂਦਾ, ਕਹਿੰਦੇ ਤੂੰ ਤੇ ਛੱਡੇ ਹੀ ਨਹੀਂ ਪਿੱਛੇ ਕੁਛ।
ਹੂੰ ਹੂੰ।
ਭਾਵ ਗੁਰਮਤ ਵਿੱਚ ਪੂਰਨ ਤੌਰ ਤੇ ਸਾਰਾ ਕੁਝ ਛੱਡ ਦੇਣਾ ਹੀ ਸਾਰਾ ਕੁਝ ਪ੍ਰਾਪਤ ਕਰਨਾ ਹੈ।
ਪ੍ਰਾਪਤ ਕਰ ਲੈਣਾ,
ਜੇ ਤੁਸੀਂ 100% ਛੱਡ ਦਿੱਤਾ ਤੇ 100% ਹੀ ਪਾ ਲਿਆ।
ਪਾ ਲਿਆ।
ਭਾਵ ਇਹ ਜਿਹੜਾ ਹਿਰਦਾ ਹੈ, ਇਹਦੇ ਅੰਦਰ ਹਮੇਸ਼ਾ ਸਾਡੇ ਮੈਂ, ਹਉਮੈ, ਉਹ ਹਿਰਦੇ ਦੇ ਅੰਦਰ ਭਰੀ ਰਹਿੰਦੀ ਹੈ।
ਹੂੰ ਹੂੰ
ਜਿਹੜੇ ਹਿਰਦੇ ਦੀ ਜਿੰਨੀ ਥਾਂ ਹਉਮੈ ਤੋਂ ਖਾਲੀ ਹੋ ਗਈ, ਓਨੀ ਜਗ੍ਹਾ 'ਚ ਰੱਬ ਆ ਜਾਣਾ।
ਹੂੰ
ਹਾਂਜੀ, ਜੇ ਸਾਰੇ ਦਾ ਸਾਰਾ ਹੀ ਹਿਰਦਾ ਸਾਫ਼ ਹੋ ਗਿਆ, ਹਉਮੈ ਚਲੀ ਗਈ, ਤੇ ਉੱਥੇ ਰੱਬ ਨੇ ਸਾਰੇ ਦੇ ਸਾਰੇ ਹਿਰਦੇ 'ਚ ਹੀ ਰੱਬ ਭਰ ਜਾਣਾ।
ਹੂੰ। ਭਰ ਜਾਣਾ।
ਭਾਵ ਜਿੱਥੇ ਕਿਤੇ ਕੋਈ ਊਣਤਾਈ ਤੇ ਕਮੀ ਪੇਸ਼ੀ ਰਹੀ ਨਹੀਂ, ਉਹਨੂੰ ਫਿਰ ਆਪਾਂ ਕਹਿ ਦਿੰਦੇ ਆ ਵੀ ਪੂਰਨ ਮਹਾਂਪੁਰਖ।
ਮਹਾਂਪੁਰਖ ਜੀ।
ਪੂਰਨ ਭਾਵ 100% ਪੂਰੇ। ਸੋ ਇਸ ਪ੍ਰਕਾਰ ਬਾਬਾ ਜੀ ਨੇ ਉੱਥੇ ਗੁਰੂ ਸਾਹਿਬ ਜੀ ਦੇ ਉਹ ਦਰਸ਼ਨ ਸਭ ਤੋਂ ਪਹਿਲਾਂ ਉੱਥੇ ਕੀਤੇ।
ਠੀਕ ਹੈ। ਤੇ ਇੱਕ ਛੋਟੀ ਜਿਹੀ ਗੱਲ ਇਹ ਵੀ ਦੱਸ ਦਿਓ ਵੀ ਇਹ ਜਿਹੜਾ ਸਰੂਪ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਹੁਣ ਹੈਗਾ ਤੇ ਕਿੱਥੇ ਹੈ ਉਹ ਸਰੂਪ ਜਿਹਦੇ ਚ ਦਰਸ਼ਨ ਹੋਏ ਸੀਗੇ?
ਉਹ ਸਰੂਪ ਜੀ ਸਾਡਾ ਜਿਹੜਾ ਨਾਨਕਸਰ ਹੈ ਨਾ, ਜਗਰਾਉਂ ਦੇ ਕੋਲੇ ਨਾਨਕਸਰ ਕਲੇਰਾਂ, ਹਾਂਜੀ, ਉੱਥੇ ਸਰੂਪ ਹੈ।
ਜੀ, ਕਲੇਰਾਂ ਸਾਹਿਬ, ਹਾਂ, ਓਕੇ
ਉਹਦੀ ਹਰ ਰੋਜ਼ ਸੇਵਾ ਨਹੀਂ ਹੁੰਦੀ।
ਜੀ।
ਉਹ ਸਰੂਪ ਨਾ ਸਾਹਮਣੇ ਜਿੱਥੇ ਹਰ ਰੋਜ਼ ਕੀਰਤਨ ਹੁੰਦਾ ਹੈ ਸੱਚਖੰਡ ਦੇ ਵਿੱਚ, ਉਸ ਸੱਚਖੰਡ ਦੇ ਵਿੱਚ ਉੱਪਰ ਜਿਹੜੀ ਪਾਲਕੀ ਹੈ, ਤੇ ਪਾਲਕੀ ਵਿੱਚ ਉਹ ਸਰੂਪ ਹੁੰਦਾ।
ਹੂੰ ਹੂੰ
ਤੇ ਤਕਰੀਬਨ ਹੋ ਸਕਦਾ ਮੇਰੇ ਖਿਆਲ 7ਵੇਂ ਦਿਨ ਜਾਂ ਸ਼ਾਇਦ ਕੋਈ ਇੱਕ ਦਿਨ ਮਹੀਨੇ 'ਚ ਉਹਨੂੰ ਪ੍ਰਕਾਸ਼ ਕੀਤਾ ਜਾਂਦਾ ਹੈ।
ਜੀ। ਤੇ ਇਹ ਕਿਹੜੇ ਸਾਲ ਦੀ ਗੱਲ ਹੈ ਬਾਬਾ ਜੀ, ਅੰਦਾਜ਼ਾ ਕੋਈ?
ਇਹ ਜੀ ਸਾਲ ਸਨ ਮੈਨੂੰ ਯਾਦ ਨਹੀਂ ਹੈ ਵੀ ਕਿਹੜੇ ਸਾਲ ਦੀ ਗੱਲ ਹੈ, ਤਕਰੀਬਨ ਪਹਿਲੀਆਂ ਦੀ ਗੱਲ ਹੈ ਜਾਣੀ ਮਤਲਬ ਜਦੋਂ ਕਿ ਹਜੇ ਤੱਕ ਬਾਬਾ ਜੀ ਨੇ ਆਪਣੇ ਪਰਮਾਰਥ ਦੇ ਮਾਰਗ ਦੀ ਸ਼ੁਰੂਆਤ ਕੀਤੀ ਸੀ, ਉਦੋਂ ਇਕੱਲੇ ਵਿਚਰਦੇ ਸਨ ਬਾਬਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂ,
ਅੱਛਾ ਬਾਬਾ ਜੀ, ਇੱਕ ਨਾ ਨਾਨਕਸਰ ਸਾਹਿਬ ਬਾਰੇ ਇਹ ਵੀ ਗੱਲ ਪ੍ਰਚਲਿਤ ਹੈ ਵੀ ਉੱਥੇ ਲੰਗਰ ਪਕਾਇਆ ਨਹੀਂ ਜਾਂਦਾ, ਸੰਗਤ ਆਪਦੇ ਆਪਦੇ ਘਰੋਂ ਲੰਗਰ ਲੈ ਕੇ ਆਉਂਦੀ ਹੈ, ਨੇੜਲੀ ਸੰਗਤ, ਫਿਰ ਉੱਥੇ ਸੰਗਤ ਨੂੰ ਛਕਾਇਆ ਜਾਂਦਾ, ਲੰਗਰ ਚੱਲਦਾ ਹੈ ਪਰ ਪੱਕਦਾ ਨਹੀਂ, ਇਹ ਕੀ ਗੱਲ ਹੈ?
ਹਾਂਜੀ, ਬਿਲਕੁਲ ਚੱਲਦਾ। ਹਾਂਜੀ, ਅਸਲ ਜੀ ਦੇਖੋ, ਇੱਕ ਤੇ ਇਹਦੇ ਦੋ ਤਿੰਨ ਮੈਂ ਤੁਹਾਨੂੰ ਉਦਾਹਰਨਾਂ ਦਿੰਦਾ ਜੀ।
ਜੀ।
ਇੱਕ ਤੇ ਆਪਾਂ ਪੜ੍ਹਦੇ ਹਾਂ ਨਾ ਰਾਮਕਲੀ ਕੀ ਵਾਰ, ਭਾਈ ਸੱਤੇ ਤੇ ਬਲਵੰਡ ਜੀ ਦੀ ਵਾਰ ਹੈ।
ਹੂੰ। ਭਾਈ ਸੱਤੇ ਦੇ ਬਲਵੰਡ ਦੀ ਵਾਰ।
ਉਹਦੇ ਵਿੱਚ ਜਿਹੜੀ ਦੂਜੀ ਪੌੜੀ ਹੈ ਨਾ ਜੀ, ਲਹਿਣੇ ਦੀ ਫੇਰ ਆਈਐ ਨਾਨਕਾ ਦੋਹੀ ਖੱਟੀਐ, ਜੋ ਤੋਹਾ ਜੁਗਤ ਸਾਇ ਸਹਿ ਕਾਇਆ ਫਿਰ ਪਲਟੀਐ, ਝੁੱਲੈ ਸੋ ਛੱਤ ਨਿਰੰਜਨੀ ਮੱਲ ਤਖਤ ਬੈਠਾ ਗੁਰ ਹਟੀਐ, ਕਰਹਿ ਜੇ ਗੁਰ ਫਰਮਾਇਆ ਸਿਲ ਜੋਗ ਅਲੂਣੀ ਚੱਟੀਐ, ਲੰਗਰ ਚੱਲੈ ਗੁਰ ਸ਼ਬਦ ਹਰ ਟੋਟ ਨਾ ਆਵੀ ਖੱਟੀਐ।
ਹੂੰ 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 ਹੂੰ
ਵੀ ਗੁਰੂ ਸ਼ਬਦ ਦਾ ਲੰਗਰ ਚੱਲਦਾ ਹੈ ਤੇ ਉਸ ਲੰਗਰ ਇੰਨਾ ਵਰਤਦਾ ਹੈ ਵੀ ਉਸ ਲੰਗਰ ਵਿੱਚ ਟੋਟਾ ਨਹੀਂ ਆਉਂਦਾ, ਉਹ ਮੁੱਕਦਾ ਨਹੀਂ।
ਹੂੰ
ਜਿਹੜਾ ਸ਼ਬਦ ਦਾ ਲੰਗਰ ਹੈ ਨਾ, ਆਪਾਂ ਪੜ੍ਹਦੇ ਹਾਂ ਨਾ, ਨਿਖੁੱਟ ਨਾ ਜਾਈ ਮੂਲ ਅਤੁੱਲ ਭੰਡਾਰਿਆ। ਕਿਹੜਾ ਕਿਹੜਾ ਭੰਡਾਰਾ? ਜਿਹੜਾ ਨਿਖੁੱਟਦਾ ਹੀ ਨਹੀਂ, ਮੂਲ ਭਾਵ ਬਿਲਕੁਲ ਹੀ ਨਹੀਂ ਘਟਦਾ।
ਹੂੰ
ਨਾਨਕ ਸ਼ਬਦ ਅਪਾਰ, ਸ਼ਬਦ ਦਾ ਲੰਗਰ।
ਹੂੰ। ਸ਼ਬਦ ਦਾ ਲੰਗਰ।
ਹਾਂ, ਨਾਨਕ ਸ਼ਬਦ ਅਪਾਰ ਤਿਨ ਸਭ ਕੁਛ ਸਾਰਿਆ। ਸੋ ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੀ ਖੱਟੀਐ। ਕਹਿੰਦੇ ਉੱਥੇ ਤੋਟ ਨਹੀਂ ਆਉਂਦੀ, ਜਿਹੜਾ ਜਾਂਦਾ ਹੈ ਉਹਨੂੰ ਖੱਟੀ ਖੱਟੀ ਹੁੰਦੀ ਆ, ਭਾਵ ਲਾਭ ਹੀ ਲਾਭ ਹੁੰਦਾ, ਖੱਟੀ ਖੱਟਦਾ ਉੱਥੋਂ ਜਾ ਕੇ।
ਹੂੰ
ਇੱਕ ਭਾਈ ਗੁਰਦਾਸ ਜੀ ਵੀ 24ਵੀਂ ਵਾਰ ਹੈ, ਉਹਦੇ ਵਿੱਚ ਫਰਮਾਨ ਕਰਦੇ ਆ ਕਿ ਚਾਰੇ ਚੱਕ ਨਿਵਾਇਓਨ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਾਰੇ ਚੱਕ ਨਿਵਾਇਓਨ ਸੰਗਤ ਆਵੈ ਗਣਤ ਅਗਣਤਾ, ਭਾਵ ਕਿ ਅਣਗਿਣਤ ਸੰਗਤ ਆਉਂਦੀ ਹੈ ਗੁਰੂ ਨਾਨਕ ਸਾਹਿਬ ਜੀ ਦੇ ਘਰ।
ਹੂੰ ਹੂੰ।
ਲੰਗਰ ਚੱਲੈ ਗੁਰ ਸ਼ਬਦ ਪੂਰੇ ਪੂਰੀ ਬਣੀ ਬਣਤਾ, ਵੀ ਪੂਰੇ ਗੁਰੂ ਨੇ ਪੂਰੀ ਬਣਤ ਬਣਾਈ ਹੈ, ਉਹਦੇ ਘਰੇ ਸ਼ਬਦ ਦਾ ਲੰਗਰ ਚੱਲਦਾ ਹੈ।
ਬਣਤ ਬਣਾਈ ਹੋਈ ਹੈ। ਹੂੰ।
ਮਤਲਬ ਸਭ ਤੋਂ ਪ੍ਰਥਮ ਲੰਗਰ ਹੈ ਸ਼ਬਦ ਦਾ, ਉਹ ਬਾਬਾ ਜੀ ਨੇ ਨਾਨਕਸਰ ਵਿੱਚ ਪ੍ਰਚਲਿਤ ਕੀਤਾ।
ਸ਼ਬਦ ਦਾ। ਜੀ।
ਦੂਜੇ ਨੰਬਰ ਤੇ ਉਸ ਤੋਂ ਬਾਅਦ ਬਾਬਾ ਜੀ ਇਹ ਕਿਹਾ ਕਰਦੇ ਸਨ, ਬਾਬਾ ਨੰਦ ਸਿੰਘ ਜੀ ਮਹਾਰਾਜ ਨਾ, ਜਦੋਂ ਇਹਨਾਂ ਨੇ ਘਰ ਛੱਡਿਆ ਤੇ ਮਨ ਵਿੱਚ ਇਹ ਸੋਚ ਲਿਆ ਵੀ ਭਜਨ ਕਰਿਆ ਕਰਨਾ, ਨਾਮ ਜਪਣਾ, ਤੇ ਜਦੋਂ ਮਤਲਬ ਭੁੱਖ ਲੱਗਿਆ ਕਰੇਗੀ ਨਾ, ਤੇ ਕਿਸੇ ਇੱਕ ਘਰ ਜਾ ਕੇ ਤੇ ਆਵਾਜ਼ ਦੇ ਕੇ ਤੇ ਉਹਨਾਂ ਤੋਂ ਪ੍ਰਸ਼ਾਦਾ ਮੰਗ ਕੇ ਖਾ ਲਿਆ ਕਰਾਂਗੇ।
ਜੀ,
ਤੇ ਇਸ ਧਾਰਨਾ ਦੇ ਅਨੁਸਾਰ ਪਹਿਲੇ ਹੀ ਦਿਨ ਬਾਬਾ ਜੀ ਕਿਸੇ ਮਾਤਾ ਦੇ ਘਰ ਜਾਂਦੇ ਆ ਸਵੇਰੇ ਕੋਈ 9 ਵਜੇ ਦਾ ਟਾਈਮ ਹੈ, 8:30 9 ਵਜੇ ਦਾ, ਤੇ ਗਰਮੀਆਂ ਦੇ ਦਿਨ ਸੀ।
ਜੀ।
ਤੇ ਉਸ ਮਾਈ ਦੇ ਘਰ ਵਾਲਾ ਸਵੇਰੇ ਸਦੇਹਾਂ ਦਾ ਨਾ ਕੋਈ 2:30-3 ਵਜੇ ਹਲ ਜੋੜਨ ਵਾਸਤੇ ਜਾਂਦੇ ਹੁੰਦੇ ਸੀ ਅੱਗੇ, ਤੇ ਠੰਡੇ ਠੰਡੇ, ਤੇ ਜਦੋਂ ਉਹਨੂੰ ਧੁੱਪ ਧੱਪ ਜ਼ਿਆਦਾ ਤੇਜ਼ ਹੁੰਦੀ ਸੀ ਤੇ ਉਦੋਂ ਨੂੰ ਮੁੜ ਆਉਂਦੇ ਸੀ। ਤੇ ਉਹ ਹਜੇ ਹਲ ਛੱਡ ਕੇ ਆਇਆ ਹੀ ਸੀ, ਤੇ ਮਾਈ ਅੱਗੋਂ ਕਹਿੰਦੀ ਵੀ ਹਜੇ ਤੱਕ ਮੇਰੇ ਘਰ ਵਾਲਾ ਸਵੇਰ ਦਾ 2:30-3 ਵਜੇ ਦਾ ਗਿਆ ਖੇਤ ਹਲ ਜੋੜ ਕੇ, ਉਹਨੂੰ ਤਾਂ ਹਜੇ ਤੱਕ ਰੋਟੀ ਦਿੱਤੀ ਨਹੀਂ, ਤੇ ਤੈਨੂੰ ਵਿਹਲੜ ਨੂੰ ਮੈਂ ਕਿੱਥੋਂ ਸਵੇਰੇ ਹੀ ਲੰਗਰ ਛਕਾ ਦਿਆਂ।
ਅੱਛਾ।
ਜਾਣੀ ਆਹ ਜਿਹੜਾ ਬੋਲ ਬੋਲਿਆ ਨਾ, ਤੇ ਬਾਬਾ ਜੀ ਉਸੇ ਵੇਲੇ ਉੱਥੋਂ ਮੁੜ ਪਏ। ਮਗਰੋਂ ਉਹਦੇ ਘਰ ਵਾਲੇ ਨੇ ਵੇਖਿਆ ਵੀ ਸੰਤ ਤੇ ਚਲੇ ਗਏ।
ਉਹਨੇ ਪਛਾਣ ਲਿਆ।
ਉਹਨੇ ਆਪਣੇ ਘਰ ਵਾਲੀ ਨੂੰ ਕਿਹਾ ਵੀ ਐ ਮਹਾਂਪੁਰਸ਼ਾਂ ਨੂੰ ਐ ਨਹੀਂ ਬੋਲੀਦਾ। ਤੇ ਉਹਨਾਂ ਨੇ ਪਿੱਛੋਂ ਆਵਾਜ਼ ਵੀ ਮਾਰੀ ਬਾਬਾ ਜੀ ਨੂੰ ਬਾਹਰ ਜਾ ਕੇ ਵੀ ਸੰਤ ਜੀ ਆ ਜਾਓ, ਪ੍ਰਸ਼ਾਦਾ ਲੈ ਜਾਓ। ਤੇ ਬਾਬਾ ਜੀ ਨਹੀਂ ਮੁੜੇ। ਬਾਬਾ ਜੀ ਬਾਹਰ ਆ ਕੇ ਤੇ ਬੈਠ ਗਏ। ਤੇ ਮਤਲਬ ਬਹੁਤ ਪਛਤਾਵੇ ਵਿੱਚ ਹੈ, ਪਰੇਸ਼ਾਨ ਹੈ, ਕਿਉਂਕਿ ਨਾਮ ਜਪਣ ਵਾਲੇ ਦਾ ਹਿਰਦਾ ਹੁੰਦਾ ਕੋਮਲ। ਜਦੋਂ ਕੋਈ ਬੰਦਾ ਨਾਜਾਇਜ਼ ਕੋਈ ਗੱਲ ਕਰਦਾ ਨਾ, ਉਦੋਂ ਉਹਦੇ ਜਿਹੜੀ ਸੱਟ ਬੜੀ ਗਹਿਰੀ ਵੱਜਦੀ ਹੈ ਦਿਲ ਤੇ, ਹਾਂ।
ਬਲੁੰਦ ਰਹਿ ਜਾਂਦਾ।
ਤੇ ਬੈਠੇ ਆ ਬੜੇ ਪਛਤਾਵੇ 'ਚ ਵੀ ਮੈਂ ਕਿਉਂ ਗਿਆ ਮੰਗਣ। ਤੇ ਮਤਲਬ ਜਦੋਂ ਉਸ ਪਛਤਾਵੇ 'ਚ ਬੈਠੇ ਆ ਨਾ, ਫਿਰ ਕਹਿੰਦੇ ਆਕਾਸ਼ਬਾਣੀ ਹੁੰਦੀ ਹੈ, ਇੱਕ ਆਵਾਜ਼ ਕੰਨੀਂ ਪੈਂਦੀ ਹੈ ਵੀ ਤੈਨੂੰ ਕਿਹਨੇ ਕਿਹਾ ਸੀ ਵੀ ਤੂੰ ਉਹਨਾਂ ਦੇ ਘਰੇ ਪ੍ਰਸ਼ਾਦਾ ਮੰਗਣ ਜਾ? ਕਹਿੰਦੇ ਜੇ ਹਾਲੀ ਸਵੇਰ ਦਾ ਜਿਹੜਾ ਹਲ ਜੋੜ ਕੇ ਗਿਆ, ਜੇ ਉਹਦੇ ਪ੍ਰਸ਼ਾਦੇ ਦਾ ਕਿਸੇ ਮਾਈ ਨੂੰ ਫਿਕਰ ਹੈ, ਤੇ ਤੂੰ ਨਾਮ ਜਪਦਾ ਹੈ, ਖਸਮ ਦਾ ਭਰੋਸਾ, ਉਹਦੇ ਤੇ ਭਰੋਸਾ ਰੱਖ ਲਿਆ। ਬ੍ਰਹਮ ਗਿਆਨੀ ਏਕ ਉੱਪਰ ਆਸ। ਆਪਾਂ ਗੁਰਬਾਣੀ ਚੋਂ ਸ਼ਬਦ ਪੜ੍ਹਦੇ ਹਾਂ ਨਾ, ਨਾ ਰਿਜ਼ਕ ਦਸਤ ਆ ਕਸੇ, ਹਮ ਜੇਰ ਜਿਮੀ ਦੁਨੀਆ ਪੀਰਾ ਮਸੈਕਾ ਰਾਇਆ ਹੁੰਦਾ ਨਾ ਸ਼ਬਦ। ਉਹ ਸ਼ਬਦ ਚ ਗੁਰੂ ਸਾਹਿਬ ਜੀ ਕਹਿੰਦੇ ਆ ਨਾ ਰਿਜ਼ਕ ਦਸਤ ਆ ਕਸੇ ਹਮਾਰਾ ਏਕ ਆਸ ਵਸੇ।
ਜੀ,
ਨਾ ਰਿਜ਼ਕ, ਰਿਜ਼ਕ ਨਹੀਂ ਹੈ, ਦਸਤ ਮੈਨੇ ਹੱਥ, ਕਸੇ ਮੈਨੇ ਕਿਸੇ ਦੇ, ਕਿਸੇ ਦੇ ਹੱਥ ਵਿੱਚ ਰਿਜ਼ਕ ਨਹੀਂ ਹੈ। ਹਮਾ, ਹਮਾ ਮੈਨੇ ਹੁੰਦਾ ਫਾਰਸੀ ਵਿੱਚ ਸਾਰੇ, ਰਾ ਸਾਰਿਆਂ ਦਾ, ਏਕ ਆਸ ਵਸੇ, ਸਾਰਿਆਂ ਦੀ ਆਸ ਇੱਕ ਤੇ ਹੈ। ਹਮਾਰਾ ਏਕ ਆਸ ਵਸੇ ਅਸਤ ਏਕ ਦਿਗਰ ਕੋਈ। ਕਹਿੰਦੇ ਇੱਕੋ ਹੀ ਇੱਕ ਪ੍ਰਮਾਤਮਾ ਹੈ, ਦੂਜਾ ਕੌਣ ਹੈ? ਇੱਕ ਤੂੰ ਹੀ, ਇੱਕ ਤੂੰ ਹੀ। ਫਿਰ ਆਉਂਦਾ ਹੈ ਪਰੰਦੇ ਨਾ ਗਿਰਹਾ ਜਰ। ਜਿਹੜੇ ਪਰੰਦੇ ਆ, ਪੰਛੀ, ਉਹਨਾਂ ਦਾ ਨਾ ਘਰ ਹੈ ਤੇ ਨਾ ਜਰ ਮੈਨੇ ਉਹਨਾਂ ਕੋਲੇ ਨਾ ਪੈਸੇ ਹੈ। ਪਰੰਦੇ ਨਾ ਗਿਰਹਾ ਜਰ, ਉਹ ਆਸ ਕਾਹਦੇ ਤੇ ਰੱਖਦੇ ਆ? ਰੱਬ ਤੇ। ਦਰਖਤ ਆਬ, ਦਰਖਤ ਤੇ ਪਾਣੀ, ਦਰਖਤ ਤੇ ਬੈਠੇ ਹੁੰਦੇ ਆ ਤੇ ਪਾਣੀ ਪੀ ਲੈਂਦੇ ਆ। ਆਸ ਕਰ, ਆਸ ਉਹਦੇ ਤੇ ਰੱਖਦੇ ਆ ਵੀ ਸਾਨੂੰ ਉਹ ਪ੍ਰਮਾਤਮਾ ਦੇਗਾ। ਤੇ ਫਿਰ ਅੱਗੇ ਗੁਰੂ ਸਾਹਿਬ ਕਹਿੰਦੇ ਦਿਹੰਦ ਸੂਈ, ਕਹਿੰਦੇ ਉਹੀ ਦਿੰਦਾ ਹੈ, ਸੋਈ ਦਿੰਦਾ ਹੈ।
ਦਿਹੰਦ ਸੂਈ, ਦਿੰਦਾ ਏਕ ਤੁਹੀ ਏਕ ਤੁਹੀ ਏਕ ਤੁਹੀ।
ਦਿਹੰਦ ਸੂਈ ਏਕ ਤੂਈ ਏਕ ਤੂਈ। ਸੋ ਬਾਬਾ ਜੀ ਨੇ ਆਪਣਾ ਜਿਹੜਾ ਵਿਸ਼ਵਾਸ ਸੀ ਉਸ ਵਾਹਿਗੁਰੂ ਤੇ ਰੱਖ ਲਿਆ। ਬ੍ਰਹਮ ਗਿਆਨੀ ਏਕ ਉੱਪਰ ਆਸ।
ਏਕ ਉੱਪਰ ਆਸ, ਬਿਲਕੁਲ।
ਫਿਰ ਆਪਾਂ ਕਹਿੰਦੇ ਆ ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬੇਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ।
ਇੱਕ ਟੇਕ ਤੂੰ ਲਾਹੇ ਬਿਡਾਨੀ ਆਸ, ਕਰ ਰਾਸ।
ਸੋ ਕਹਿਣ ਤੋਂ ਭਾਵ ਬਾਬਾ ਜੀ ਨੇ ਉਸ ਦਿਨ ਤੋਂ ਫਿਰ ਇੱਥੋਂ ਤੱਕ ਕਿ ਬਾਬਾ ਜੀ ਨੇ ਕਈ ਵਾਰੀ ਨਾ ਇਸ ਗੱਲ ਦੀ ਬਾਬਾ ਜੀ ਨੇ ਦੱਸਿਆ ਆਪ ਕਿ ਅਸੀਂ ਸੋਚਿਆ ਵੀ ਭਲਾ ਹਰੇਕ ਥਾਂ ਤੇ ਗੁਰੂ ਨਾਨਕ ਲੰਗਰ ਭੇਜੂਗਾ, ਦੇਖੀਏ ਭਲਾ।
ਬਿਲਕੁਲ।
ਸੰਘਣੇ ਜੰਗਲ 'ਚ ਜਾ ਕੇ ਬਹਿ ਗਏ।
ਅੱਛਾ।
ਸੰਘਣੇ ਜੰਗਲ 'ਚ ਤੇ ਤਜਰਬੇ ਕਰਨ ਵਾਸਤੇ ਵੀ ਭਲਾ ਇੱਥੇ ਪ੍ਰਸ਼ਾਦਾ ਆਉਂਦਾ।
ਤਜਰਬੇ ਕਰਕੇ ਦੇਖਦੇ ਹੈ। ਹਾਂ। ਹਾਂ।
ਤੇ ਉਧਰੋਂ ਥੋੜੇ ਚਿਰ ਬਾਅਦ ਇੱਕ ਗੱਡਾ ਆਇਆ, ਉਹ ਕੋਈ ਮੁਸਾਫਰ ਸੀ।
ਹੂੰ। ਹੂੰ।
ਤੇ ਉਹਨਾਂ ਨੇ ਵੇਖਿਆ ਉੱਥੇ ਜੰਗਲ ਸੀਗਾ ਤੇ ਕਹਿਣ ਲੱਗੇ ਵੀ ਆਪਾਂ ਐਂ ਕਰੀਏ, ਆਹ ਥਾਂ ਵਧੀਆ ਸਾਫ਼ ਜੀ ਤੇ ਆਪਾਂ ਆਪਣੀ ਰੋਟੀ ਪਾਣੀ ਇੱਥੇ ਤਿਆਰ ਕਰ ਲੈਂਦੇ ਹਾਂ।
ਅੱਛਾ।
ਉਹਨਾਂ ਕੋਲੇ ਸਾਰਾ ਸਮਾਨ ਸੀਗਾ ਤੇ ਉਹਨਾਂ ਨੇ ਉੱਥੇ ਹੀ ਮਾੜਾ ਜਿਹਾ ਚੁੱਲ੍ਹਾ ਬਣਾ ਕੇ ਤੇ ਉੱਥੇ ਆਪਦੇ ਰੋਟੀ ਪਾਣੀ ਤਿਆਰ ਕਰ ਲਿਆ।
ਹੂੰ। ਹੂੰ।
ਉਹ ਤਿਆਰ ਕਰਕੇ ਤੇ ਉਹਨਾਂ ਨੇ ਪਾਸੇ ਆਸੇ ਧਿਆਨ ਮਾਰਿਆ ਵੀ ਇੱਥੇ ਕੋਈ ਸਾਧੂ ਸੰਤ ਹੈਗਾ। ਪੁਰਾਤਨ ਦੇਖੋ ਲੋਕਾਂ ਦੇ ਅੰਦਰ ਰੱਬ ਹੁੰਦਾ ਸੀ, ਹੁੰਦੀ ਸੀ।
ਇਹ ਚੀਜ਼ ਹੁੰਦੀ ਸੀ, ਹਨਾ? ਹਾਂ।
ਹਾਂ, ਤੇ ਵੇਖਿਆ ਬਾਬਾ ਜੀ ਬੈਠੇ ਐ ਤੇ ਉਹ ਪਹਿਲਾਂ ਨਾ ਪ੍ਰਸ਼ਾਦਾ ਪਾ ਕੇ ਉਹਨਾਂ ਬਾਬਾ ਜੀ ਵਾਸਤੇ ਲਿਆਏ।
ਹਾਂ। ਹਾਂ।
ਕਹਿਣ ਲੱਗੇ ਮਹਾਰਾਜ ਪਹਿਲਾਂ ਤੁਸੀਂ ਛਕੋ।
ਹਾਂ।
ਤੇ ਬਾਬਾ ਜੀ ਨੇ ਫਿਰ ਮਤਲਬ ਵੈਰਾਗ ਚ ਆ ਕੇ ਤੇ ਗੁਰੂ ਨਾਨਕ ਦਾ ਸ਼ੁਕਰ ਕੀਤਾ ਤੇ ਮੱਥਾ ਟੇਕਿਆ ਵੀ ਗੁਰੂ ਨਾਨਕ ਵੀ ਮੈਂ ਇਦੋਂ ਬਾਅਦ ਤੇਰੀ ਪ੍ਰੀਖਿਆ ਨਹੀਂ ਲੈਂਦਾ, ਵੀ ਮੈਨੂੰ ਪ੍ਰਪੱਕ ਹੋ ਗਿਆ ਵੀ ਜਿੱਥੇ ਵੀ ਮਤਲਬ ਰਿਜ਼ਕ ਦੇਣ ਵਾਲਾ ਤੇ ਜੀ ਉਹ ਹੈ।
ਹਾਂ। <laughs> ਸਹੀ ਗੱਲ ਹੈ।
ਰਿਜ਼ਕ ਆਪਾਂ ਕਹਿੰਦੇ ਆ ਕਿ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿਨ ਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ।
ਸਹੀ ਗੱਲ। ਏਕ ਹੈ ਸਭ ਕੋ ਦੇਵਨਹਾਰ।
ਹਾਂ, ਧੱਕੇ ਦੇ ਦਾਣੇ ਤਾਂ ਖਾਣੇ।
ਨੱਕ ਨੱਥ ਖਸਮ ਹੱਥ ਕੀਰਤ ਧੱਕੇ ਦੇ, ਜਹਾਂ ਦਾਣੇ ਤਾਹਾਂ ਖਾਣੇ, ਨਾਨਕਾ ਸੱਚ ਹੀ।
ਇਹ ਜਿਹੜੀ ਆਪ ਜੀ ਨੇ ਪੰਕਤੀ ਬੋਲੀ ਹੈ ਨਾ।